ਲੰਘੇ ਰੋਜ਼ punjab ਦੇ ਵਿੱਚੋਂ ਦੋ ਬਹੁਤ ਹੀ ਅਹਿਮ ਖਬਰਾਂ ਨਿਕਲ ਕੇ ਸਾਹਮਣੇ ਆਈਆਂ। ਇੱਕ ਤਾਂ ਇਹ ਕਿ ਜਿਹਦੇ ਤੇ ਲਗਾਤਾਰ ਗੱਲ ਹੋ ਰਹੀ ਸੀਗੀ, ਕਿਸਾਨ ਆਗੂ ਸਰਦਾਰ jagjit singh dallewal, ਉਹਨਾਂ ਦਾ ਮਰਨ ਵਰਤ ਖਤਮ ਹੋ ਗਿਆ। punjab sarkar ਦਾ ਇਹ ਦਾਅਵਾ ਕਿ dallewal ਸਾਹਿਬ ਦਾ ਮਰਨ ਵਰਤ ਖਤਮ ਹੋ ਗਿਆ, ਜਦਕਿ ਜਿਹੜੇ ਕਿਸਾਨੀ ਆਗੂ ਨੇ ਉਹਨਾਂ ਦਾ ਇਹ ਕਹਿਣਾ ਕਿ ਹਜੇ ਇੱਦਾਂ ਨਹੀਂ ਹੈਗਾ, dallewal ਸਾਹਿਬ ਦਾ ਮਰਨ ਵਰਤ ਜਾਰੀ ਆ। ਉਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹਦੇ ਨਾਲ ਨਾਲ ਲੰਘੇ ਰੋਜ਼ ਵੀ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਤੇ ਜਾਂ ਜਿਹੜੇ ਗਿਆਨੀ ਰਘਬੀਰ ਸਿੰਘ ਹੁਣੀ ਆ, ਗਿਆਨੀ ਹਰਪ੍ਰੀਤ ਸਿੰਘ ਹੁਣੀ ਆ, ਵੀ ਇਹਨਾਂ ਜਥੇਦਾਰਾਂ ਨੂੰ ਦੁਬਾਰਾ ਇਹਨਾਂ ਦੀ ਬਹਾਲੀ ਹੋ ਜਾਵੇ, ਇਹਨਾਂ ਨੂੰ ਹਟਾਇਆ ਨਾ ਜਾਵੇ, ਤੇ ਸ਼੍ਰੋਮਣੀ ਅਕਾਲੀ ਦਲ ਜਾਂ ਕਹਿ ਲਓ ਕਿ ਐਸ ਜੀ ਪੀ ਸੀ ਦਾ ਵਿਰੋਧ ਕਰਨ ਦਮਦਮੀ ਟਕਸਾਲ ਦੇ ਜਿਹੜੇ ਆਗੂ ਸੀਗੇ ਹਰਨਾਮ ਸਿੰਘ ਧੁੰਮਾ, ਉਹ ਲੀਡਿੰਗ ਭੂਮਿਕਾ ਦੇ ਵਿੱਚ ਸੀਗੇ। ਬਾਕੀ ਹੋਰ ਉਹਨਾਂ ਦੇ ਨਾਲ ਹੋਰ ਵੀ ਖਾਸ ਕਰਕੇ ਦਾਦੂਵਾਲ ਸਾਹਿਬ ਸੀ, ਕਲਕਾ ਸਾਹਿਬ ਸੀ ਜਿਹੜੇ ਆਪਣੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਨੇ, ਤੇ ਇਹ ਕੱਲ੍ਹ ਦਰਬਾਰ ਸਾਹਿਬ ਦੇ ਬਾਹਰ, ਅਕਾਲ ਤਖਤ ਸਾਹਿਬ ਦੇ ਬਾਹਰ ਪਹੁੰਚੇ ਉੱਥੇ ਪ੍ਰਦਰਸ਼ਨ ਕਰਨ। ਹੁਣ ਇਹਨਾਂ ਨੇ ਦਾਅਵੇ ਵਾਅਦੇ ਬਹੁਤ ਵੱਡੇ ਵੱਡੇ ਕੀਤੇ ਸੀ, ਪਰ ਕੀ ਉਹਨਾਂ ਦੇ ਖਰੇ ਉਤਰੇ ਆ ਇਹ ਕਿ ਨਹੀਂ ਖਰੇ ਉਤਰੇ, ਇਹਦੇ ਤੇ ਵੀ ਆਪਾਂ ਗੱਲ ਕਰਨੀ ਆ। ਸੋ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜਾ ਕਿਸਾਨੀ ਮਸਲਾ ਹੈ, ਬੜਾ ਇੰਟਰਸਟਿੰਗ ਹੈ ਜੀ ਇਹ ਕਿ ਸਰਕਾਰ ਕੁਝ ਹੋਰ ਕਹਿ ਰਹੀ ਆ ਤੇ ਜਿਹੜੀ ਆ ਕਿਸਾਨੀ ਧਿਰ ਆ ਉਹ ਕੁਝ ਹੋਰ ਕਹਿ ਰਹੇ ਨੇ। ਹੁਣ ਦੇਖੋ ਜਿਹੜੇ ਇਸ punjabi ਟ੍ਰਿਬਿਊਨ ਦੀ ਜਿਹੜੀ ਰਿਪੋਰਟ ਹੈ ਅੱਜ ਦੀ, ਉਹ ਕੀ ਕਹਿੰਦੀ ਆ? ਉਹ ਕਹਿੰਦੀ ਵੀ punjab ਦੇ ਐਡਵੋਕੇਟ ਜਨਰਲ ਗੁਰਵਿੰਦਰ ਸਿੰਘ ਨੇ ਸੁਪਰੀਮ ਕੋਰਟ 'ਚ ਦਾਅਵਾ ਕੀਤਾ ਕਿ ਕਿਸਾਨ ਆਗੂ jagjit singh dallewal ਨੇ ਅੱਜ ਪਾਣੀ ਪੀ ਕੇ ਇੱਕ ਸੌ ਤੇਈ ਦਿਨਾਂ ਤੋਂ ਚੱਲਿਆ ਆ ਰਿਹਾ ਆਪਣਾ ਮਰਨ ਵਰਤ ਤੋੜ ਦਿੱਤਾ। ਜਸਟਿਸ ਸੂਰਿਆਕਾਂਤ ਅਤੇ ਜਸਟਿਸ ਐਨ ਕੋਟੀਸ਼ਵਰ ਸਿੰਘ ਦੇ ਬੈਂਚ ਨੂੰ punjab ਦੇ ਐਡਵੋਕੇਟ ਜਨਰਲ ਨੇ ਦੱਸਿਆ, ਮੈਂ ਤੁਹਾਡੇ ਨੋਟਿਸ 'ਚ ਇੱਕ ਹੋਰ ਹਾਂ ਪੱਖੀ ਤੱਥ ਪੇਸ਼ ਕਰਨਾ ਚਾਹੁੰਦਾ। ਅਦਾਲਤ ਦੇ ਦਖਲ ਨਾਲ ਸ਼੍ਰੀ dallewal ਨੇ ਅੱਜ ਪਾਣੀ ਪੀ ਲਿਆ ਤੇ ਆਪਣਾ ਮਰਨ ਵਰਤ ਤੋੜ ਦਿੱਤਾ। ਇਹ ਗੱਲ ਜਿਹੜੀ ਆ punjab ਸਰਕਾਰ ਦੇ ਵੱਲੋਂ ਆਖੀ ਗਈ ਆ। ਅੱਛਾ, ਕਿਸਾਨ ਆਗੂ ਜਿਹੜੇ ਕਾਕਾ ਸਿੰਘ ਕੋਟੜਾ ਨੇ, ਸੁਖਜੀਤ ਸਿੰਘ ਹਰਦੋ ਝੰਡੇ ਨੇ ਤੇ ਅਭਿਮਨਿਊ ਕੋਹਾੜ, ਕੋਹਾੜ ਸਾਹਿਬ ਵੀ, ਇਹ ਕੋਟੜਾ ਸਾਹਿਬ ਵੀ, ਸੁਖਜੀਤ ਸਿੰਘ ਹਰਦੋ ਝੰਡੇ ਤਾਂ ਉਹ ਨੇ ਜਿਹੜੇ dallewal ਸਾਹਿਬ ਤੋਂ ਬਾਅਦ ਮਰਨ ਵਰਤ ਤੇ ਬੈਠ ਗਏ ਸੀ ਉਹਨਾਂ ਤੋਂ ਦੂਸਰੇ ਨੰਬਰ ਤੇ। ਸੋ ਇਹਨਾਂ ਨੇ ਦਾਅਵਾ ਇਹ ਕੀਤਾ ਕਿ jagjit singh dallewal ਨੇ ਮਰਨ ਵਰਤ ਨਹੀਂ ਤੋੜਿਆ। ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ punjab ਸਰਕਾਰ ਵੱਲੋਂ ਸੁਪਰੀਮ ਕੋਰਟ 'ਚ dallewal ਬਾਰੇ ਗਲਤ ਤੱਥ ਪੇਸ਼ ਕਰਨ ਦੀ ਤਿੱਖੀ ਆਲੋਚਨਾ ਕੀਤੀ। ਉਹਨਾਂ ਨੇ ਕਿਹਾ ਕਿ ਕਿਸਾਨ ਮੋਰਚਿਆਂ ਨੂੰ ਪੁਲਿਸ ਵੱਲੋਂ ਖਦੇੜਨ ਦੌਰਾਨ ਕਿਸਾਨਾਂ ਨੂੰ ਜੇਲ੍ਹਾਂ 'ਚ ਡੱਕਣ ਦੇ ਰੋਸ ਵਜੋਂ jagjit singh dallewal ਵੱਲੋਂ ਮਰਨ ਵਰਤ ਦੇ ਨਾਲ ਨਾਲ ਉੱਨੀ ਮਾਰਚ ਤੋਂ ਪਾਣੀ ਪੀਣਾ ਤੇ ਮੈਡੀਕਲ ਟਰੀਟਮੈਂਟ ਲੈਣਾ ਬੰਦ ਕਰ ਦਿੱਤਾ ਗਿਆ ਸੀ। ਉਹਨਾਂ ਕਿਹਾ ਕਿ ਇੱਥੇ ਦੇ ਪਾਰਕ ਹਸਪਤਾਲ 'ਚ ਭਰਤੀ dallewal ਨੂੰ ਰਿਟਾਇਰਡ ਏਡੀਜੀਪੀ ਜਸਕਰਨ ਸਿੰਘ ਅਤੇ ਰਿਟਾਇਰਡ ਡੀਆਈਜੀ ਨਰਿੰਦਰ ਭਾਰਗਵ ਵੱਲੋਂ ਜੇਲ੍ਹਾਂ 'ਚ ਬੰਦ ਸਮੂਹ ਕਿਸਾਨਾਂ ਦੀ ਰਿਹਾਈ ਸੰਬੰਧੀ ਜਾਣਕਾਰੀ ਦਿੰਦੇ ਅੱਜ ਪਾਣੀ ਦਾ ਘੁੱਟ ਪਿਲਾਇਆ ਗਿਆ, ਪਰ ਉਹਨਾਂ ਨੇ ਮਰਨ ਵਰਤ ਕਿਸਾਨਾਂ ਦੀਆਂ ਮੰਗਾਂ ਮੰਨੇ ਜਾਣ ਤੱਕ ਜਾਰੀ ਰੱਖਣ ਦਾ ਐਲਾਨ ਕੀਤਾ ਹੈ। ਉਹਨਾਂ ਸੋ ਇਹ ਇਹਨਾਂ ਦਾ ਜੀ ਕਿਸਾਨਾਂ ਦਾ ਕਹਿਣਾ। ਅੱਛਾ, ਕਿਸਾਨਾਂ ਦਾ ਇਹ ਕਹਿਣਾ ਕਿ ਉਹਨਾਂ ਨੇ ਤਾਂ ਕਿਉਂਕਿ ਬਿਲਕੁਲ ਹੀ ਸਾਰਾ ਕੁਝ ਛੱਡਤਾ ਸੀ, ਡਾਕਟਰੀ ਮਦਦ ਲੈਣੀ ਵੀ ਛੱਡਤੀ ਸੀ, ਤੇ ਪਰ ਜਦੋਂ ਕਿਉਂਕਿ ਤੁਸੀਂ ਜਾਣਦੇ ਹੋ ਕਿ ਲੰਘੇ ਰੋਜ਼ ਇਹਨਾਂ ਨੇ ਇੱਕ ਤਾਂ ਵੱਡੀ ਗਿਣਤੀ ਦੇ ਵਿੱਚ ਖੈਰ ਵੱਖ-ਵੱਖ ਡੀਸੀ ਦਫ਼ਤਰਾਂ ਦੇ ਬਾਹਰ ਕਿਸਾਨ ਜਥੇਬੰਦੀਆਂ ਨੇ ਧਰਨੇ ਦਿੱਤੇ, ਤੇ ਉਸ ਤੋਂ ਪਹਿਲਾਂ ਹੀ ਕਹਿ ਲਓ ਕਿ ਜਿਹੜੇ ਵੱਡੇ ਇਹਨਾਂ ਦੇ ਆਗੂ ਫੜੇ ਹੋਏ ਸੀਗੇ, ਜਿਸ ਦਿਨ ਇਹ ਸਾਰੀ ਫੜੋ ਫੜਾਈ ਹੋਈ ਆ, ਜਿਸ ਦਿਨ ਮੰਤਰੀਆਂ ਦੇ ਨਾਲ ਮੀਟਿੰਗ ਤੋਂ ਬਾਅਦ ਸਰਵਣ ਸਿੰਘ pandher dallewal ਸਾਹਿਬ ਨੂੰ ਡਿਟੇਨ ਕੀਤਾ ਗਿਆ ਜਾਂ ਅਰੈਸਟ ਕੀਤਾ ਗਿਆ, ਜੋ ਮਰਜ਼ੀ ਸ਼ਬਦ ਆਪਾਂ ਇਹਨੂੰ ਦੇ ਲਈਏ। ਉਸ ਤੋਂ ਬਾਅਦ ਸ਼ੰਭੂ ਤੇ ਖਨੌਰੀ ਬਾਰਡਰ ਨੂੰ ਸਾਫ਼ ਕਰ ਦਿੱਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ ਜਾ ਕੇ ਤੇ ਪੰਜਾਬ ਪੁਲਿਸ ਦੇ ਵੱਲੋਂ ਜਾ ਕੇ। ਉਸ ਦਿਨ ਬਹੁਤ ਸਾਰੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ, ਲੰਘੇ ਰੋਜ਼ ਉਹਨਾਂ ਨੂੰ ਛੱਡ ਦਿੱਤਾ ਗਿਆ। ਤੇ ਕਿਸਾਨ ਆਗੂਆਂ ਦਾ ਦਾਅਵਾ ਇਹ ਹੈ, ਕਿਉਂਕਿ ਇੱਥੇ ਫੋਟੋ ਵੀ punjabi ਟ੍ਰਿਬਿਊਨ ਦੇ ਫਰੰਟ ਪੇਜ ਤੇ ਵੀ ਲੱਗੀ ਹੈ, ਤੁਸੀਂ ਮੀਡੀਆ ਸੋਸ਼ਲ ਮੀਡੀਆ ਤੇ ਵੀ ਵੇਖੀ ਹੋਣੀ ਆ, ਕਿ jagjit singh dallewal ਜਿਹੜੇ ਨੇ ਉਹ ਪਾਣੀ ਦਾ ਘੁੱਟ ਪੀ ਰਹੇ ਨੇ, ਇਹ ਫੋਟੋ ਲੱਗੀ ਆ। ਕਿਸਾਨ ਆਗੂਆਂ ਦਾ ਦਾਅਵਾ ਇਹ ਆ ਕਿ ਕਿਉਂਕਿ ਉਹਨਾਂ ਨੇ ਕਿਸਾਨਾਂ ਦੀ ਫੜੋ ਫੜਾਈ ਦੇ ਵਿਰੋਧ ਦੇ ਵਿੱਚ ਚੱਲਦਿਆਂ ਡਾਕਟਰੀ ਮਦਦ ਲੈਣੀ ਵੀ ਬੰਦ ਕਰ ਦਿੱਤੀ ਸੀ ਤੇ ਪਾਣੀ ਵੀ ਨਹੀਂ ਸੀ ਪੀ ਰਹੇ ਉਹ, ਪਰ ਕਿਉਂਕਿ ਹੁਣ ਇਹ ਜਿਹੜੇ ਏਡੀਜੀਪੀ ਜਸਕਰਨ ਸਿੰਘ ਆ ਤੇ ਇਹਨਾਂ ਨੇ ਜਾ ਕੇ ਜਦੋਂ ਉਹਨਾਂ ਨੂੰ ਇਹ ਯਕੀਨ ਦਿਵਾਇਆ ਕਿ ਬਾਕੀ ਕਿਸਾਨ ਆਗੂਆਂ ਨੂੰ ਛੱਡ ਦਿੱਤਾ ਗਿਆ, ਉਹਨਾਂ ਨੇ ਪਾਣੀ ਦਾ ਘੁੱਟ ਪੀਤਾ। ਸੋ ਇਹ ਸਾਰੀ ਸਥਿਤੀ ਆ। ਪੰਜਾਬ ਸਰਕਾਰ ਇਹ ਹੁਣ ਵਨ ਅਗੇਂਸਟ ਅਨਦਰ ਆ ਵੀ ਤੁਸੀਂ ਕਿਸਾਨਾਂ ਦੀ ਗੱਲ ਮੰਨਣੀ ਕਿ ਸਰਕਾਰ ਦੀ ਗੱਲ ਮੰਨਣੀ ਆ। ਤੇ ਵੈਸੇ ਜੇਕਰ dallewal ਸਾਹਿਬ ਆਪਣਾ ਮਰਨ ਵਰਤ ਤੋੜ ਦਿੰਦੇ ਨੇ ਤੇ ਉਹਨਾਂ ਦੀ ਸਿਆਸਤ, ਚਲੋ ਉਹ ਇਹਨੂੰ ਸਿਆਸੀ ਗੱਲ ਨਹੀਂ ਆਖਦੇ, ਪਰ ਐਂਡ ਆਫ ਦਾ ਡੇ ਸਾਰਾ ਹੁੰਦਾ ਤਾਂ ਪੋਲਿਟਿਕਸ ਹੀ ਆ ਨਾ, ਇੱਕ ਪੋਲਿਟਿਕਸ ਦਾ ਇੱਕ ਵੱਖਰਾ ਰੰਗ ਆ ਇਹ। ਸੋ ਜਿਸ ਤਰੀਕੇ ਨਾਲ ਉਹਨਾਂ ਦੀ ਸਿਆਸਤ ਨਾ ਕਹਿ ਕੇ ਆਪਾਂ ਰਣਨੀਤੀ ਕਹਿ ਲਈਏ, ਉਹਨਾਂ ਦਾ ਅੰਦੋਲਨ ਕਹਿ ਲਈਏ, ਉਹਦੇ ਤੇ ਕਾਫੀ ਵੱਡਾ ਅਸਰ ਪੈਣਾ ਜੇਕਰ ਉਹ ਵਾਕਈ ਹੀ ਜਿਹੜਾ ਇਹ ਭੁੱਖ ਹੜਤਾਲ ਇਸੇ ਤਰੀਕੇ ਨਾਲ ਖਤਮ ਕਰ ਦਿੰਦੇ ਨੇ। ਪਰ ਜਿਵੇਂ ਆਪਾਂ ਬਹੁਤ ਵਾਰ ਇੱਥੇ ਗੱਲ ਕੀਤੀ ਆ ਕਿ ਡੈਫੀਨਿਟਲੀ ਕਿਸਾਨਾਂ ਦੀਆਂ ਮੰਗਾਂ ਪੰਜਾਬ ਦੇ ਵਿੱਚ ਬਹੁਤ ਨੇ, ਉਹਨਾਂ ਨੂੰ ਪ੍ਰੋਬਲਮਸ ਵੀ ਬਹੁਤ ਨੇ, ਉਹਨਾਂ ਦਾ ਹੱਲ ਕਰਨ ਦੇ ਲਈ ਵਾਰ-ਵਾਰ ਉਹ ਲੜਦੇ ਵੀ ਨੇ। ਹੁਣ ਦੇਖੋ ਜਿਹੜੀ ਇਹ ਕਿਸਾਨੀ ਧਿਰ ਆ ਜੀ, ਇਹਨਾਂ ਦੇ ਵਿੱਚੋਂ ਇਹ ਪੰਜਾਬ ਦੀ ਮਾਰਸ਼ਲ ਰੇਸ ਜਿਹੜੀ ਆਪਾਂ ਕਹਿੰਦੇ ਆ, ਉਹਨਾਂ ਦੇ ਉਹਨਾਂ ਉਹ ਉਸ ਮਾਰਸ਼ਲ ਰੇਸ ਦਾ ਅੱਸੀ ਨੱਬੇ ਪਰਸੈਂਟ ਹਿੱਸਾ ਉਹ ਖੇਤੀ ਕਰਦਾ। ਇਸ ਕਰਕੇ ਇਹਨਾਂ ਦੇ ਉੱਤੇ ਜਦੋਂ ਵੀ ਕੋਈ ਗੱਲ ਆਉਂਦੀ ਹੈ ਪ੍ਰੋਟੈਸਟ ਕਰਨ ਲੱਗ ਪੈਂਦੇ ਆ। ਜਦੋਂ ਹੁਣ ਤੁਸੀਂ ਹੁਣ ਮੈਨੂੰ ਲੱਗਦਾ ਬਹੁਤਿਆਂ ਨੂੰ, ਸਾਡੇ ਵਰਗਿਆਂ ਨੂੰ ਪਤਾ ਵੀ ਲੱਗ ਗਿਆ ਹੋਣਾ ਕਿ ਆਜ਼ਾਦੀ ਦੇ ਵਿੱਚ ਸਿੱਖਾਂ ਦਾ ਜਾਂ ਪੰਜਾਬੀਆਂ ਦਾ ਸਭ ਤੋਂ ਜ਼ਿਆਦਾ ਹਿੱਸਾ ਕਿਉਂ ਹੈ। ਜੇਕਰ ਇਸ ਸਮੇਂ ਦਾ ਕੋਈ ਇਤਿਹਾਸ ਲਿਖੂਗਾ ਤੇ ਪੂਰੇ ਇੰਡੀਆ ਦੇ ਵਿੱਚੋਂ ਪ੍ਰੋਟੈਸਟ ਕੌਣ ਕਰ ਰਿਹਾ, ਐਮਰਜੈਂਸੀ ਦੇ ਖਿਲਾਫ ਪ੍ਰੋਟੈਸਟ ਸਭ ਤੋਂ ਜ਼ਿਆਦਾ ਕਿਹਨੇ ਕੀਤੇ। ਇਸ ਸਮੇਂ ਜੇਕਰ ਦੇਖਿਆ ਜਾਵੇ ਪੂਰੇ ਭਾਰਤ ਦੇ ਕਿਸਾਨਾਂ ਦੇ ਲਈ ਲੜ ਕੌਣ ਰਿਹਾ? ਪੰਜਾਬ ਦੇ ਕਿਸਾਨ। ਉਹ ਕਿਸਾਨ ਆਪਸ ਵਿੱਚ ਵੰਡੇ ਹੋਏ ਨੇ, ਉਹਨਾਂ ਦੀਆਂ ਆਪਸ ਵਿੱਚ ਛੱਤੀ ਸੌ ਮੁਖਾਲਫਤਾਂ ਨੇ, ਛੱਤੀ ਸੌ ਪ੍ਰੋਬਲਮਸ ਨੇ, ਉਹ ਬਾਅਦ ਦੀ ਗੱਲ ਹੈ। ਪਰ ਡੈਫੀਨਿਟਲੀ ਇਹ ਗੱਲ ਤਾਂ ਹੈਗੀ ਆ ਨਾ ਕਿ ਸਾਰੇ ਭਾਰਤ ਦੇ ਕਿਸਾਨੀ ਦੇ ਲਈ ਇਹਨਾਂ ਨੇ ਝੰਡਾ ਚੱਕਿਆ ਹੋਇਆ, ਉਹ ਕਿਸਾਨੀ ਇਹਨਾਂ ਨੂੰ ਮੰਨਦੀ ਆ ਨਹੀਂ ਮੰਨਦੀ ਉਹ ਡਿਫਰੈਂਟ ਡਿਬੇਟ ਹੈ। ਸੋ ਇਹ ਪਰ ਇਹ ਜ਼ਰੂਰ ਹੈ, ਜਿਵੇਂ ਮੈਂ ਕਿਹਾ ਕਿ ਇਹਨਾਂ ਦੀਆਂ ਮੰਗਾਂ ਵਾਜਬ ਨੇ ਤੇ ਉਹਨਾਂ ਤੇ ਸਰਕਾਰ ਨੂੰ ਕੰਨ ਵੀ ਧਰਨਾ ਚਾਹੀਦਾ। ਬਹੁਤ ਹੀ ਗਲਤ ਤਰੀਕੇ ਨਾਲ bhagwant Singh maan ਨੇ ਸਾਰਾ ਕੁਝ ਆਪਣੇ ਗਲ ਪਵਾ ਲਿਆ ਤੇ ਉਹਨਾਂ ਦੇ ਵੱਲੋਂ ਕੋਈ ਕੋਸ਼ਿਸ਼ ਵੀ ਨਹੀਂ ਕੀਤੀ ਗਈ। ਹਰਿਆਣਾ ਦਾ ਜਿਹੜਾ ਬਾਰਡਰ ਸੀਗਾ ਉਹ ਕਿਸਾਨਾਂ ਨੇ ਨਹੀਂ ਸੀ ਰੋਕਿਆ ਹੋਇਆ, ਉਹ ਸਰਕਾਰ ਨੇ ਆਪ ਬੰਦ ਕੀਤਾ ਹੋਇਆ ਸੀ ਤੇ ਕੋਈ ਵੀ ਕਾਨੂੰਨ ਸਰਕਾਰ ਨੂੰ ਇਹ ਕਰਨ ਦੀ ਇਜਾਜ਼ਤ ਨਹੀਂ ਸੀ ਦਿੰਦਾ। ਜੇਕਰ ਕਿਸਾਨ ਇੱਦਾਂ ਉੱਥੇ ਜਿਹੜਾ ਇੱਟਾਂ ਬਜਰੀ ਦੀ ਕੰਧ ਬਣਾ ਦਿੰਦੇ ਨਾ ਤਾਂ ਪਤਾ ਨਹੀਂ ਕਿੰਨੇ ਸਾਰੇ ਕੇਸ ਪੈ ਜਾਣੇ ਸੀ ਕਿਸਾਨਾਂ ਦੇ ਉੱਤੇ। ਪਰ ਨਾ ਤਾਂ ਪੰਜਾਬ ਸਰਕਾਰ ਨੇ ਇਹਦੇ ਉੱਤੇ ਕੁਛ ਕੀਤਾ। ਪੰਜਾਬ ਸਰਕਾਰ ਕਿੱਥੇ ਕਿਸੇ ਅਦਾਲਤ ਦੇ ਵਿੱਚ ਗਈ ਆ ਕਿ ਤੁਸੀਂ ਪੰਜਾਬ ਦਾ ਰਸਤਾ ਹਰਿਆਣੇ ਵਾਲਿਆਂ ਨੇ ਕਿੱਦਾਂ ਬੰਦ ਕਰ ਦਿੱਤਾ, ਜਾਂ ਪੰਜਾਬ ਸਰਕਾਰ ਨੇ ਕਦੋਂ ਕੋਈ ਸਿਆਸੀ ਜਦੋਜਹਿਦ ਆਰੰਭਣ ਦੀ ਕੋਸ਼ਿਸ਼ ਕੀਤੀ bhagwant Singh maan ਦੀ ਧਿਰ ਨੇ।
ਕੁਝ ਵੀ ਸਾਨੂੰ ਇਦਾਂ ਦਾ ਨਜ਼ਰ ਨਹੀਂ ਆਉਂਦਾ। ਸੋ ਇਸ ਕਰਕੇ ਇਹ ਇਹ ਤਾਂ ਨਹੀਂ ਕਹਿ ਸਕਦੇ ਕਿ ਭਾਈ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਤਾਂ ਅਸੀਂ ਕਿਸਾਨਾਂ ਦੇ ਲਈ ਬਹੁਤ ਕੁਝ ਕੀਤਾ। ਹਾਂ, ਇਹ ਜ਼ਰੂਰ ਕੀਤਾ ਕਿ ਇਹਨਾਂ ਨੇ ਉਹਨਾਂ ਨੂੰ ਗ੍ਰਿਫਤਾਰ ਜ਼ਰੂਰ ਕਰ ਲਿਆ, ਪਰ ਉਹਦੇ ਉਹ ਵੀ ਇਹ ਤਾਂ ਕਰਨ ਦੇ ਵਿੱਚ ਕਾਮਯਾਬ ਹੋਏ ਨੇ ਕਿਉਂਕਿ ਪੰਜਾਬ ਦੇ ਵਿੱਚ ਇੱਕ ਰੋਸ ਆ ਕਿਸਾਨਾਂ ਦੇ ਪ੍ਰਤੀ ਵੀ ਕਿ ਤੁਸੀਂ ਹਰ ਰੋਜ਼ ਹੀ ਧਰਨੇ ਲਾਉਣ ਬਹਿ ਜਾਂਦੇ ਹੋ, ਤੁਹਾਡੀਆਂ ਆਪਣੀਆਂ ਪੋਲਿਟਿਕਸ ਆ, ਤੁਹਾਡੀ ਇੱਕ ਜਥੇਬੰਦੀ ਦੀ ਦੂਜੀ ਨਾਲ ਨਹੀਂ ਬਣਦੀ, ਉਹਦੇ ਚੱਲਦਿਆਂ ਉਹ ਉਹਨੂੰ ਦਿਖਾਲਣ ਦੇ ਲਈ ਧਰਨਾ ਲਾ ਦਿੰਦਾ, ਤੁਸੀਂ ਉਹਨੂੰ ਦਿਖਾਲਣ ਦੇ ਲਈ ਧਰਨਾ ਲਾ ਦਿੰਦੇ ਹੋ ਵੀ ਇਸ ਚੀਜ਼ ਤੋਂ ਤੁਸੀਂ ਬਾਹਰ ਆਓ। ਤੇ ਵੱਖ-ਵੱਖ ਇਸ ਤਰੀਕੇ ਜਿੱਥੇ ਲੋਕਾਂ ਦੀ ਲਾਈਫ ਡਿਸਰਪਟ ਹੁੰਦੀ ਹੋਵੇ, ਲੋਕਾਂ ਦੀ ਲਾਈਫ ਦੇ ਵਿੱਚ ਰੋਕਾਂ ਰੁਕਾਵਟਾਂ ਪੈਂਦੀਆਂ ਹੋਣ, ਬਹੁਤ ਸਾਰੀਆਂ। ਅੱਜ ਕੱਲ੍ਹ ਮੈਂ ਅੱਗੇ ਵੀ ਇੱਕ ਦਿਨ ਯੂਕੇ ਦੀ ਉਦਾਹਰਨ ਦਿੱਤੀ ਸੀ, ਜਸਟ ਸਟਾਪ ਓਇਲ ਇੱਥੇ ਇੱਕ ਜਥੇਬੰਦੀ ਆ, ਤੇ ਅੱਜ ਬੜੀ ਹੀ ਜਿਹੜੀ ਆ ਇਤਫਾਕਨ ਗੱਲ ਆ ਕਿ ਉਹਨਾਂ ਨੇ ਆਪਣੀ ਜਥੇਬੰਦੀ ਨੂੰ ਖਤਮ ਕਰਨ ਦਾ ਐਲਾਨ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਜਿਸ ਤਰੀਕੇ ਨਾਲ ਕੰਮ ਕਰਦੇ ਸੀ, ਸਾਨੂੰ ਹੁਣ ਨਵੇਂ ਤਰੀਕਿਆਂ ਦੀ ਜ਼ਰੂਰਤ ਆ ਤੇ ਅਸੀਂ ਇਹਨੂੰ ਆਪਣੀ ਜਥੇਬੰਦੀ ਦਾ ਐਟ the moment ਇਹਨੂੰ ਭੰਗ ਕਰਕੇ ਤਾਂ ਅਸੀਂ ਦੁਬਾਰਾ ਨਵੇਂ ਤਰੀਕਿਆਂ ਦੇ ਨਾਲ। ਉਹਨਾਂ ਦਾ ਇਹ ਕਹਿਣਾ ਕਿ ਕਲਾਈਮੇਟ ਦੇ ਲਈ ਤੁਸੀਂ ਆਇਲ ਨੂੰ ਬੰਦ ਕਰੋ ਜਾਂ ਹੋਰ ਕਲਾਈਮੇਟ ਦੇ ਸੰਬੰਧੀ ਬਹੁਤ ਸਾਰੀਆਂ ਉਹ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਕੰਮ ਕਰਦੇ ਆ। ਉਹਨਾਂ ਦਾ ਉਹਨਾਂ ਦਾ ਇਹ ਕਹਿਣਾ ਕਿ ਲੋਕੀ ਅਵੇਅਰ ਨਹੀਂ ਹੋ ਰਹੇ, ਇਸ ਕਰਕੇ ਉਹ ਵੱਖ-ਵੱਖ ਹਰਕਤਾਂ ਕਰਦੇ ਨੇ, ਕਿਉਂਕਿ ਯੂਕੇ ਦੇ ਲਾਅ ਦੇ ਵਿੱਚ ਤੁਸੀਂ ਸੜਕ ਨਹੀਂ ਰੋਕ ਸਕਦੇ। ਤੇ ਉਹਨਾਂ ਨੇ ਬਹੁਤ ਵਾਰੀ ਸੜਕਾਂ ਰੋਕੀਆਂ, ਕਦੀ ਕਿਸੇ ਮੈਚ ਦੇ ਵਿੱਚ ਜਾ ਕੇ ਰੌਲਾ ਪਾਤਾ, ਸਨੂਕਰ ਚੈਂਪੀਅਨਸ਼ਿਪ ਦੇ ਵਿੱਚ ਜਾ ਕੇ ਰੌਲਾ ਪਾਤਾ, ਕਦੀ ਕਿਸੇ ਪੇਂਟਿੰਗ ਦੇ ਕੁਛ ਇਦਾਂ ਦਾ ਕਰਤਾ ਵੀ ਮੀਡੀਆ ਦੇ ਵਿੱਚ ਆਵੇ, ਸਾਡੀ ਖਬਰ ਬਣੇ। ਹੁਣ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਮੀਡੀਆ ਦੇ ਵਿੱਚ ਆ ਕੇ ਆਪਣਾ ਨਾਂ ਤਾਂ ਬਣਾ ਲਿਆ, ਲੋਕਾਂ ਨੂੰ ਪਤਾ ਲੱਗ ਗਿਆ ਅਸੀਂ ਕਿਸ ਕੌਜ਼ ਲਈ ਲੜ ਰਹੇ ਹਾਂ, ਹੁਣ ਅਸੀਂ ਹੋਰ ਤਰੀਕੇ ਨਾਲ ਲੜਾਂਗੇ। ਪਰ ਇਹਦੀ ਇੱਕ ਇਹ ਵੀ ਵਜ੍ਹਾ ਹੈ, ਯੂਕੇ ਦੇ ਵਿੱਚ ਕਾਨੂੰਨ ਬੜੇ ਸਖਤ ਆ, ਜਿੱਥੇ ਅਸੀਂ ਕਹਿੰਦੇ ਕਿ ਡੈਮੋਕ੍ਰੇਸੀ ਦੀ ਮਾਂ ਐਂਡ ਸਾਰਾ ਕੁਝ, ਪਰ ਇੱਥੇ ਵੀ ਤੁਹਾਨੂੰ ਸੜਕ ਰੋਕਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਯੂਕੇ ਦੇ ਕਾਨੂੰਨ ਦੇ ਤਹਿਤ ਇਹਨਾਂ ਨੇ ਇੱਕ ਵਾਰ ਇੱਕ ਮੋਟਰਵੇ ਦੇ ਉੱਤੇ ਇਸੇ ਤਰੀਕੇ ਦੀ ਘਟਨਾ ਇਹਨਾਂ ਦੇ ਚੱਲਦਿਆਂ ਵਾਪਰੀ ਸੀ, ਜਿਹੜੇ ਜਸਟ ਸਟਾਪ ਓਇਲ ਵਾਲੇ ਆ, ਉਹਦੇ ਚੱਲਦੇ ਇਹਨਾਂ ਦੇ ਕਈ ਮੈਂਬਰਾਂ ਨੂੰ ਬੜੀਆਂ ਲੰਬੀਆਂ ਸਜ਼ਾਵਾਂ ਹੋਈਆਂ ਨੇ ਤੇ ਉਹ ਜੇਲ੍ਹ ਦੇ ਵਿੱਚ ਨੇ। ਸੋ ਇਸ ਕਰਕੇ ਹਰੇਕ ਸਮੇਂ ਦੇ ਹਿਸਾਬ ਦੇ ਨਾਲ ਤੁਹਾਨੂੰ ਆਪਣੀਆਂ ਜਿਹੜੇ ਅੰਦੋਲਨਕਾਰੀਆਂ ਨੂੰ ਵੀ ਆਪਣੇ ਨਵੇਂ-ਨਵੇਂ ਪੈਂਤੜੇ ਅਪਣਾਉਣੇ ਪੈਂਦੇ ਆ। ਅੰਦੋਲਨ ਦੀ ਗੱਲ ਚੱਲੀ ਆ ਤੇ ਸਿੱਖ ਪੰਥ ਦੇ ਵਿੱਚ ਤਾਂ ਮੈਨੂੰ ਲੱਗਦਾ ਖਾਸ ਕਰਕੇ ਸਿੱਖ ਰਾਜਨੀਤੀ ਦੇ ਵਿੱਚ ਜਿਹੜੀ ਪੰਥਕ ਪੋਲਿਟਿਕਸ ਹੈ ਜਾਂ ਅਕਾਲੀ ਪੋਲਿਟਿਕਸ ਆ, ਇਹ ਲਗਾਤਾਰ ਅੰਦੋਲਨ ਇਹਨੇ ਦੇਖੇ ਵੀ ਬਹੁਤ ਹੈ ਤਾਂ ਹੁਣ ਇਹਦੇ ਖਿਲਾਫ ਵੀ ਬਹੁਤ ਜ਼ਿਆਦਾ ਹੋ ਰਹੇ ਨੇ ਤੇ ਇਹਦੇ ਵਿੱਚ ਵੀ ਬਹੁਤ ਸਾਰੇ ਅੰਦੋਲਨ ਹੀ ਕਹਿ ਲਓ ਕਿ ਚੱਲ ਰਹੇ ਨੇ। ਐਸਜੀਪੀਸੀ ਦਾ ਬਜਟ ਇਜਲਾਸ ਸੀ, ਉਹਦੇ ਬਾਬਤ ਮੁਕੰਮਲ ਜਾਣਕਾਰੀ ਪਿਛਲੀ ਗੱਲਬਾਤ ਦੇ ਵਿੱਚ ਮੈਂ ਸਾਂਝੀ ਕਰ ਚੁੱਕਾ ਕੀ ਬਜਟ ਸੀ ਤੇ ਕਿੱਦਾਂ ਹੋਇਆ। ਹੁਣ ਇਹਦੇ ਵਿੱਚ ਬੜੀ ਇੰਟਰਸਟਿੰਗ ਗੱਲ ਇਹ ਹੈ ਕਿ ਜਿਹੜੇ ਬਾਬਾ ਹਰਨਾਮ ਸਿੰਘ ਧੁੰਮਾ ਨੇ, ਉਹਨਾਂ ਨੇ ਬੜੇ ਲੰਬੇ ਸਮੇਂ ਤੋਂ ਇਸ ਗੱਲ ਦਾ ਰੌਲਾ ਰੱਪਾ ਪਾਇਆ ਹੋਇਆ ਸੀ ਕਿ ਅਸੀਂ ਆਵਾਂਗੇ ਤੇ ਅਸੀਂ ਬਜਟ ਇਜਲਾਸ ਨਹੀਂ ਚੱਲਣ ਦੇਣਾ। ਉਹਨਾਂ ਦੀ ਮੰਗ ਇਹ ਸੀ ਕਿ ਤਿੰਨੇ ਜਥੇਦਾਰਾਂ ਨੂੰ ਜਿਨ੍ਹਾਂ ਨੂੰ ਹਟਾਇਆ ਗਿਆ, ਜਿਨ੍ਹਾਂ ਨੇ ਬਾਦਲ ਧੜੇ ਦੇ ਖਿਲਾਫ ਜਾਂ ਕਹਿ ਲਓ ਕਿ ਅਕਾਲੀ ਦਲ ਦੀ ਉਸ ਵੇਲੇ ਦੀ ਲੀਡਰਸ਼ਿਪ ਦੇ ਖਿਲਾਫ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ੍ਹੇ ਹੋ ਕੇ ਫੈਸਲਾ ਸੁਣਾਇਆ ਸੀ, ਵੀ ਉਹਨਾਂ ਨੂੰ ਜਿਨ੍ਹਾਂ ਜਥੇਦਾਰਾਂ ਨੂੰ ਹਟਾਇਆ ਵੀ ਉਹਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਵੇ, ਗਿਆਨੀ kuldip singh ਗੜਗੱਜ ਉਹਨਾਂ ਦੀ ਜਿਹੜੀ ਨਿਯੁਕਤੀ ਹੈ ਇਹਨੂੰ ਕੈਂਸਲ ਕੀਤਾ ਜਾਵੇ ਤੇ ਪਹਿਲਾਂ ਵਾਲਾ ਸਿਸਟਮ ਲਿਆਂਦਾ ਜਾਵੇ, ਨਹੀਂ ਤਾਂ ਅਸੀਂ ਪ੍ਰਦਰਸ਼ਨ ਨਹੀਂ ਤਾਂ ਅਸੀਂ ਜਿਹੜਾ ਪ੍ਰੋਟੈਸਟ ਕਰਾਂਗੇ ਇਹਦੇ ਖਿਲਾਫ।
ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸੀਗੀਆਂ, ਲਗਾਤਾਰ ਇਹਦੇ ਤੇ ਗੱਲ ਹੋ ਰਹੀ ਸੀ, ਟਕਰਾਅ ਵਾਲਾ ਮਾਹੌਲ ਬਣਿਆ ਹੋਇਆ ਸੀ। ਉਸੇ ਤਰੀਕੇ ਦਾ ਮਾਹੌਲ ਜਿਵੇਂ ਗਿਆਨੀ kuldip ਸਿੰਘ ਗੜਗੱਜ ਦੀ ਨਿਯੁਕਤੀ ਦੇ ਸਮੇਂ ਬਣ ਗਿਆ ਸੀ, ਪਰ ਉਹ ਤਾਂ ਚਲੋ ਇਹਨਾਂ ਨੇ ਅੰਦਰ ਵੜ ਕੇ ਕਰ ਲਈ, ਰਾਤ ਨੂੰ ਦੋ ਵਜੇ ਕਰ ਲਈ। ਪਰ ਜਿਹੜਾ ਹੁਣ ਇਹ ਬਜਟ ਇਜਲਾਸ ਸੀ, ਇਹਦੇ ਬਾਬਤ ਪਹਿਲਾਂ ਅੱਛਾ ਬੜੀਆਂ ਖਬਰਾਂ ਚੱਲੀਆਂ ਜੀ, ਚਾਲੀਆਂ ਮੈਂਬਰਾਂ ਨੇ ਚਿੱਠੀ ਲਿਖਤੀ ਤੇ ਵਿਰੋਧ ਹੋ ਜਾਣਾ ਤੇ ਇਦਾਂ ਹੋ ਜਾਣੀ ਆ। ਪਰ ਅਸੀਂ ਦੇਖਿਆ ਕਿ ਕੁਝ ਕੁ ਮੈਂਬਰਾਂ ਤੋਂ ਇਲਾਵਾ, ਜਿਨ੍ਹਾਂ ਦੇ ਵਿੱਚ ਬੀਬੀ ਜਗੀਰ ਕੌਰ, ਸੁਖਦੇਵ ਸਿੰਘ ਭੌਰੇ ਤਾਂ ਬੜੇ ਵੋਕਲ ਨੇ, ਵੈਸੇ ਪਹਿਲਾਂ ਤੋਂ ਹੀ ਇਹ ਖਿਲਾਫ ਹੀ ਨੇ, ਇਹਦੇ ਵਿੱਚ ਤਾਂ ਕੋਈ ਨਵੀਂ ਗੱਲ ਹੈ ਨਹੀਂ। ਕੋਈ ਜ਼ਿਆਦਾ ਬਜਟ ਇਜਲਾਸ ਦੇ ਵਿੱਚ ਵੀ ਸਾਨੂੰ ਨਹੀਂ ਕੁਝ ਵੀ ਦੇਖਣ ਸੁਣਨ ਨੂੰ ਮਿਲਿਆ। ਲੱਗਦਾ ਇਦਾਂ ਕਿ ਵੀ ਜਿਹੜੀ ਐਸਟੈਬਲਿਸ਼ਮੈਂਟ ਆ, ਅਕਾਲੀ ਦਲ ਦੀ ਜਿਹੜੀ ਐਸਟੈਬਲਿਸ਼ਮੈਂਟ ਆ, ਸਿੱਖਾਂ ਦੀ ਪੋਲਿਟਿਕਸ ਦੀ ਜਿਹੜੀ ਇੰਡੀਆ ਦੀ ਐਸਟੈਬਲਿਸ਼ਮੈਂਟ ਆ, ਵੀ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਸੋਰਟ ਆਊਟ ਕਰ ਲਿਆ ਕੰਮ। ਤੇ ਉਸ ਤੋਂ ਬਾਅਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਾਹਰ ਆਉਂਦੇ ਨੇ, ਜਿੱਥੇ ਇਹ ਧਰਨਾ ਲਾ ਕੇ ਬੈਠੇ ਸੀ ਜਾਂ ਜਿੱਥੇ ਪ੍ਰੋਟੈਸਟ ਕਰ ਰਹੇ ਸੀਗੇ। ਇਹਨਾਂ ਨੇ ਗੋਲਡਨ ਗੇਟ ਤੋਂ ਲੈ ਕੇ ਉੱਥੇ ਐਸਜੀਪੀਸੀ ਤੱਕ ਜਾਂ ਦਰਬਾਰ ਸਾਹਿਬ ਤੱਕ ਇਹਨਾਂ ਨੇ ਆਪਣਾ ਮਾਰਚ ਵਗੈਰਾ ਕੀਤਾ। ਕਈ ਸਿੱਖ ਜਥੇਬੰਦੀਆਂ ਸੀਗੀਆਂ ਇਹਨਾਂ ਦੇ ਵਿੱਚ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਸੀਗੇ, ਕਾਲਕਾ ਸਾਹਿਬ ਸੀ, ਬਾਬਾ ਦਾਲੂ ਦਾਦੂਵਾਲ ਸੀ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਹਨਾਂ ਦੇ ਕੋਲ ਪਹੁੰਚੇ ਨੇ ਤੇ ਹਰਨਾਮ ਸਿੰਘ ਧੁੰਮਾ ਵੀ ਉੱਥੇ ਸੀਗੇ। ਸੋ ਇਹ ਹੁਣ ਤਿੰਨੇ ਹੀ ਖਾਸ ਕਰਕੇ ਜਿਹੜੇ ਲੀਡਰ ਨੇ, ਬਾਬਾ ਹਰਨਾਮ ਸਿੰਘ ਧੁੰਮਾ, ਐਡਵੋ ਆਪਣੇ ਮਾਫ ਕਰਨਾ ਜਿਹੜੇ ਕਾਲਕਾ ਸਾਹਿਬ ਆ, ਤੇ ਇਧਰੋਂ ਬਾਬਾ ਦਾਦੂਵਾਲ ਆ, ਇਹਨਾਂ ਦੇ ਉੱਤੇ bjp ਦੀ ਛਾਪ ਸਾਨੂੰ ਅਕਸਰ ਹੀ ਨਜ਼ਰ ਆਉਂਦੀ ਆ ਤੇ ਉਹਦੇ ਵਿੱਚ ਮੈਨੂੰ ਲੱਗਦਾ ਕੋਈ ਅਤਕਥਨੀ ਵੀ ਨਹੀਂ, ਉਹ ਬੜੀ ਸਪਸ਼ਟ ਆ। ਸੋ ਇਸ ਕਰਕੇ ਬੜੀ ਇੰਟਰਸਟਿੰਗ ਗੱਲ ਇਹ ਵਾਪਰੀ ਕਿ ਬਹੁਤ ਵੱਡੇ ਵੱਡੇ ਦਾਅਵੇ ਕਰਕੇ ਇਹ ਅਖੀਰ ਤੇ ਇੱਕਦਮ ਹੀ ਕੰਮ ਜਿਹੜਾ ਮੰਨ ਵੀ ਗਏ। ਇਹ ਕਹਿੰਦੇ ਜੀ ਜੇ ਤਾਂ ਤੁਸੀਂ ਇਹਨਾਂ ਨੂੰ ਜਥੇਦਾਰਾਂ ਦੀ ਬਹਾਲੀ ਕਰ ਦੋਗੇ ਤਾਂ ਠੀਕ ਹੈ, ਨਹੀਂ ਤਾਂ ਅਸੀਂ ਪੰਦਰਾਂ ਅਪ੍ਰੈਲ ਨੂੰ ਫਿਰ ਨਵਾਂ ਪ੍ਰੋਗਰਾਮ ਦੇਵਾਂਗੇ। ਸੋ ਪੰਦਰਾਂ ਅਪ੍ਰੈਲ ਤੱਕ ਤਾਂ ਗੱਲ ਜਾਣ ਦੀ ਲੋੜ ਹੀ ਨਹੀਂ ਸੀ। ਉਹਨਾਂ ਨੇ ਹੁਣ ਪ੍ਰੋਟੋਕਾਲ ਨਾਲ ਜਿਹੜੇ ਪ੍ਰੋਟੋਕਾਲ ਬਣਾਉਣ ਦਾ ਐਲਾਨ ਕਰ ਦਿੱਤਾ ਹੈ ਧਾਮੀ ਸਾਹਿਬ ਨੇ ਵੀ ਅਸੀਂ ਆਹ ਆਹ ਚੀਜ਼ਾਂ ਜਿਹੜੀਆਂ ਨਵੀਆਂ ਇਹਦੇ ਵਿੱਚ ਕਮੇਟੀਆਂ ਬਣਾਉਣ ਜਾ ਰਹੇ ਹਾਂ ਜਾਂ ਨਵੇਂ ਪ੍ਰੋਟੋਕਾਲ ਤੈਅ ਕਰਨ ਜਾ ਰਹੇ ਹਾਂ ਨਵੇਂ ਜਥੇਦਾਰਾਂ ਦੀ ਨਿਯੁਕਤੀ ਦੇ ਲਈ, ਤੇ ਜਿਹੜਾ ਵੀ ਆਉਣ ਵਾਲੇ ਸਮੇਂ ਦੇ ਲਈ ਅਸੀਂ ਇੱਦਾਂ ਕਰ ਦੇਵਾਂਗੇ। I think ਉਹ ਇਸੇ ਤਰੀਕੇ ਦਾ ਜਿਹੜਾ ਸੰਕੇਤ ਦੇ ਰਹੇ ਨੇ ਵੀ ਆਉਣ ਵਾਲੇ ਸਮੇਂ ਦੇ ਲਈ ਜਥੇਦਾਰਾਂ ਦੀ ਨਿਯੁਕਤੀ ਕਿੱਦਾਂ ਕਰਨੀ, ਉਹਨਾਂ ਨੂੰ ਹਟਾਉਣਾ ਕਿੱਦਾਂ ਕਰਨਾ, ਉਹਦੇ ਤੇ ਆਪਾਂ ਗੱਲ ਕਰ ਲੈਂਦੇ ਹਾਂ। ਪਹਿਲਾਂ ਜੋ ਹੋ ਗਿਆ ਸੋ ਹੋ ਗਿਆ। ਪਰ ਜਿੱਦਾਂ ਇਹਨਾਂ ਨੇ ਹੁਣ ਪੰਦਰਾਂ ਅਪ੍ਰੈਲ ਦੀ ਡੇਟ ਪਾਤੀ ਹੈ, ਤਾਂ ਲੱਗਦਾ ਤਾਂ ਇਹੀ ਆ ਵੀ ਜਿੱਦਾਂ ਵੱਡੇ ਵੱਡੇ ਦਾਅਵੇ ਧੁੰਮਾ ਸਾਹਿਬ ਦੇ ਵੱਲੋਂ ਪਹਿਲਾਂ ਕੀਤੇ ਜਾ ਰਹੇ ਸੀ, ਲੱਗਦਾ ਵੀ ਮਜੀਠੀਆ ਸਾਹਿਬ ਦੀ ਤੇ ਧਾਮੀ ਸਾਹਿਬ ਦੀਆਂ ਮੁਲਾਕਾਤਾਂ ਨੇ ਉਹਨਾਂ ਨੂੰ ਮਨਾ ਲਿਆ। ਸੋ ਖੈਰ, ਲਗਾਤਾਰ ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਹਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।